ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ਾ ਅਪਡੇਟ ਸਾਡੇ ਸਾਹਮਣੇ ਆ ਰਹੀ ਹੈ ਏਅਰਪੋਰਟ ਤੋਂ ਆਈ ਹੁਣੇ ਹੁਣੇ ਵੱਡੀ ਮਾੜੀ ਖਬਰ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਕਸਟਮ ਦੀ ਏਅਰ ਇੰਟੈਲੀਜੈਂਸ ਯੂਨਿਟ ਆਮ ਵਾਂਗ ਏਅਰਪੋਰਟ ਤੇ ਵਿਦੇਸ਼ਾਂ ਤੋਂ ਆਉਣ ਵਾਲੇ ਯਾਤਰੀਆਂ ਦੇ ਸਮਾਨ ਦੀ ਐਕਸ-ਰੇ ਕਰ ਰਹੀ ਸੀ। ਇਸ ਦੌਰਾਨ ਕਸਟਮ ਦੇ ਗ੍ਰੀਨ ਚੈਨਲ ਨੂੰ ਪਾਰ ਕਰ ਰਹੇ ਦੋ ਯਾਤਰੀਆਂ ਨੂੰ ਏਆਈਯੂ ਯੂਨਿਟ ਨੇ ਉਹਨਾਂ ਦੇ ਸਮਾਨ ਦੇ ਐਕਸ-ਰੇ ਲਈ ਰੋਕਿਆ। ਜਿਵੇਂ ਹੀ ਅਧਿਕਾਰੀਆਂ ਨੇ ਉਹਨਾਂ ਨੂੰ ਐਕਸ-ਰੇ 'ਚ ਸਮਾਨ ਰੱਖਣ ਲਈ ਕਿਹਾ ਤਾਂ ਦੋਵੇਂ ਇੱਕ ਦੂਜੇ ਵੱਲ ਦੇਖਣ ਲੱਗ ਗਏ। ਦਰਅਸਲ ਇਹ ਮਾਮਲਾ ਬੰਗਲੌਰ ਦੇ ਕੈਂਪੇਗੌੜਾ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਹੈ। ਕਈ ਵਾਰ ਕਹਿਣ ਦੇ ਬਾਵਜੂਦ ਇਹਨਾਂ ਦੋਵਾਂ ਸਵਾਰੀਆਂ ਆਪਣੇ ਟਰਾਲੀ ਬੈਗ ਐਕਸ-ਰੇ ਦੇ ਵਿੱਚ ਪਾਉਣ ਲਈ ਤਿਆਰ ਨਹੀਂ ਸਨ। ਸਖਤੀ ਨਾਲ ਕਹਿਣ ਤੋਂ ਬਾਅਦ ਜਿਵੇਂ ਹੀ ਦੋਨਾਂ ਨੇ ਬੈਗ ਚੱਕਿਆ ਤਾਂ ਉਸ ਦੇ ਵਿੱਚ ਜ਼ੋਰਦਾਰ ਹਰਕਤ ਹੋਈ। ਬੈਗ ਦੇ ਵਿੱਚ ਹਿਲਜੁਲ ਦੇਖ ਕੇ ਕਸਟਮ ਅਧਿਕਾਰੀ ਹੈਰਾਨ ਰਹਿ ਗਏ ਅਤੇ ਤੁਰੰਤ ਦੋਵੇਂ ਬੈਗਾਂ ਨੂੰ ਕਬਜ਼ੇ 'ਚ ਲੈ ਲਿਆ ਗਿਆ। ਬੈਗ ਦੇ ਵਿੱਚ ਬੰਦਰ ਸੀ। ਜੀ ਹਾਂ, ਇੱਕ ਸੀਨੀਅਰ ਅਧਿਕਾਰੀ ਅਨੁਸਾਰ ਇਸ ਮਾਮਲੇ 'ਚ ਦੋਵਾਂ ਬੈਗ ਤੇ ਤਲਾਸ਼ੀ ਲਈ ਏਆਈਯੂ ਦੇ ਕੈਮਰੇ ਦੇ ਵਿੱਚ ਲੈ ਕੇ ਜਾਏ ਗਏ ਅਤੇ ਏਆਈਯੂ ਦੇ ਕਮਰੇ ਦੇ ਵਿੱਚ ਦੋਵੇਂ ਬੈਗ ਖੋਲ੍ਹੇ ਗਏ ਤਾਂ ਅੰਦਰੋਂ ਚਾਰ ਚੁਸਤ ਦਰੁਸਤ ਗਿੱਬਨ ਬਾਂਦਰ ਬਾਹਰ ਨਿਕਲ ਆਏ। ਅਜ਼ਾਈਲ ਗਿੱਬਨ ਨੂੰ ਦੇਖਦੇ ਹੀ ਟਰਮੀਨਲ 'ਚ ਹੰਗਾਮਾ ਹੋ ਗਿਆ। ਅਜ਼ਾਈਲ ਗਿੱਬਨ ਨੂੰ ਕਾਬੂ ਕਰਨ ਤੋਂ ਬਾਅਦ ਕਸਟਮ ਅਧਿਕਾਰੀਆਂ ਨੇ ਦੋਵਾਂ ਯਾਤਰੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਬਾਕੀ ਖਬਰ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।